ਦੋਸਤੋ, ਜਿਵੇਂ ਜਿਵੇਂ ਜ਼ਮਾਨਾ ਐਡਵਾਂਸ ਹੋ ਰਿਹਾ, ਟੈਕਨੋਲੋਜੀ ਵੀ ਉਸ ਤਰ੍ਹਾਂ ਹੀ ਉਸੇ ਸਪੀਡ ਨਾਲ ਵੱਧਦੀ ਜਾ ਰਹੀ ਆ। ਨਵੇਂ ਨਵੇਂ ਚੀਜ਼ਾਂ ਆ ਰਹੀਆਂ ਨੇ ਮਾਰਕੀਟ ਦੇ ਵਿੱਚ। ਇੱਕ ਸਮਾਂ ਸੀ ਜਦੋਂ ਮਨੋਰੰਜਨ ਦੇ ਲਈ ਲੋਕ ਰੇਡੀਓ ਸੁਣਦੇ ਹੁੰਦੇ ਸੀ। ਰੇਡੀਓ 'ਤੇ ਕੋਈ ਗਾਣਾ ਆਉਣਾ, ਸੁਣਨਾ, ਉਹਦੇ ਨਾਲ ਮਤਲਬ ਖੁਸ਼ ਹੋ ਜਾਣਾ, ਚਾਅ ਚੜ੍ਹ ਜਾਣਾ। ਰੇਡੀਓ ਦਾ ਜ਼ਮਾਨਾ ਹੌਲੀ ਹੌਲੀ ਚਲਾ ਗਿਆ। ਤਵੀਆਂ ਦਾ ਟਾਈਮ ਸੀ ਕਿਸੇ ਟਾਈਮ, ਫਿਰ ਹੌਲੀ ਹੌਲੀ ਡੈਕ ਆਏ। ਡੈਕ 'ਤੇ ਲੋਕ ਗਾਣੇ ਸੁਣਨਾ, ਨੱਚਣਾ ਪਸੰਦ ਕਰਦੇ ਸੀ ਬਹੁਤ ਜ਼ਿਆਦਾ। ਫਿਰ ਡੈਕ ਅਲੋਪ ਹੁੰਦਾ ਗਿਆ। ਫਿਰ ਉਸ ਤੋਂ ਬਾਅਦ ਵਾਕਮੈਨ ਦਾ ਯੁੱਗ ਆਇਆ, VCR ਵੀ ਆਏ ਵਿੱਚ ਵਿੱਚ। ਵਾਕਮੈਨ 'ਤੇ ਲਾ ਕੇ ਕੰਨਾਂ ਨੂੰ ਈਅਰਫੋਨ, ਉਹ ਵੀ ਲੱਗ ਜਾਂਦੇ ਸੀ, ਹੈੱਡਫੋਨ, ਉਹਦੇ ਨਾਲ ਗਾਣੇ ਸੁਣਦੇ ਸੀ ਜਾਂ ਇਸ ਤਰ੍ਹਾਂ ਵੀ ਸੁਣ ਲੈਂਦੇ ਸੀ। ਫਿਰ ਵਾਕਮੈਨ ਖਤਮ ਹੋ ਗਿਆ, ਆਈਪੋਡ ਆਇਆ। ਆਈਪੋਡ ਬੜਾ ਟਰੈਂਡ ਵਿੱਚ ਰਿਹਾ। ਉਹਦੇ ਇੰਨਾ ਕੁ ਸੀ, ਉਹਦੇ 'ਚ ਗਾਣੇ ਫੀਡ ਹੋ ਜਾਂਦੇ ਸੀ, ਉਹ ਸੁਣਦੇ ਸੀ ਕਿਉਂਕਿ ਉਹਦੀ ਮੈਮਰੀ ਕਾਫੀ ਸੀਗੀ। ਫਿਰ ਆਈਪੋਡ ਵਿੱਚ ਚਲਾ ਗਿਆ। ਫਿਰ ਮੋਬਾਈਲ ਆਏ। ਪਹਿਲਾਂ ਬਟਨ ਵਾਲੇ ਮੋਬਾਈਲ ਸੀ, ਉਹਦੇ 'ਚ ਮਾੜਾ ਮੋਟਾ ਕੋਈ ਇੱਕ ਅੱਧਾ ਗਾਣਾ ਭਰ ਹੋ ਜਾਂਦਾ ਸੀ, ਕੋਈ ਮਤਲਬ ਆਵਾਜ਼ ਜਾਂ ਕੋਈ ਸੌਂਗ ਰਿਕਾਰਡਿੰਗ ਬੰਦਾ ਕਰ ਲੈਂਦਾ ਸੀ। ਫਿਰ ਉਹ ਗਏ, ਟੱਚ ਵਾਲੇ ਆ ਗਏ, ਉਹਨਾਂ 'ਚ ਮੈਮਰੀ ਆ ਗਈ, ਸਾਰਾ ਕੁਛ ਕੰਪਿਊਟਰ ਵਾਲੇ ਫੀਚਰ ਆ ਗਏ। ਪਹਿਲਾਂ ਮਤਲਬ ਗਾਣੇ ਸੁਣਦੇ ਸੀ ਈਅਰਫੋਨ ਲਗਾ ਕੇ ਆਪਾਂ। ਫਿਰ ਹੁਣ ਅੱਜ ਕੱਲ੍ਹ ਜਿਹੜਾ ਜਿਹਦਾ ਟਰੈਂਡ ਚੱਲ ਰਿਹਾ, ਆਹ ਈਅਰਬਡ, ਜਣਾ ਖਣਾ ਇਹਨਾਂ ਨੂੰ ਕੰਨ 'ਚ ਲਾਈ ਫਿਰਦਾ। ਕੁਛ ਤਾਂ ਨੀਡ ਹੁੰਦੀ ਹੈ ਕਈਆਂ ਦੀ, ਕੋਈ ਇਸ ਤਰ੍ਹਾਂ ਮਤਲਬ ਕੋਈ ਟਰੈਵਲ ਕਰ ਰਿਹਾ ਜਿੱਥੇ ਆਵਾਜ਼ ਨਹੀਂ ਸੁਣਦੀ, ਫੋਨ ਸੁਣਨਾ, ਜਾਂ ਕੋਈ ਵਰਕ 'ਤੇ ਕੋਈ ਕੰਪਿਊਟਰ ਵਰਕ ਕਰਦਾ, ਨਾਲ ਨਾਲ ਉਹਨੇ ਫੋਨ ਸੁਣਨਾ। ਕਿਸੇ ਦੀ ਤਾਂ ਲੋੜ ਹੁੰਦੀ ਹੈ, ਮਜਬੂਰੀ ਹੁੰਦੀ ਹੈ ਮਤਲਬ ਲਗਾਉਣਾ। ਕਈ ਐਵੇਂ ਸ਼ੌਂਕ ਨੂੰ, ਟੌਰ ਨੂੰ ਮਤਲਬ ਦਿਖਾਉਣ ਦੇ ਲਈ, ਸ਼ੋਸ਼ੇਬਾਜ਼ੀ, ਫੋਕੀ ਟੌਰ ਜਿਹੜੀ, ਉਹਦੇ ਲਈ ਮਹਿੰਗੇ ਮਹਿੰਗੇ ਲਾਈ ਫਿਰਦੇ ਨੇ ਕੰਨ 'ਚ ਅਤੇ ਤਾਂ ਉਤਾਰਦੇ ਵੀ ਨਹੀਂ ਸਾਰਾ ਦਿਨ। ਜੋ ਵੀ ਫੋਨ 'ਤੇ ਸੁਣਨਾ, ਗਾਣੇ ਸੁਣਨੇ, ਸਾਰਾ ਮਤਲਬ ਇਹਦੇ ਨਾਲ ਹੀ ਸੁਣਨਾ। ਕਦੇ ਇੱਕ ਪਲ ਦੇ ਲਈ ਵੀ ਕੰਨਾਂ ਨੂੰ ਚੈਨ ਨਾਲ ਬੈਠਣ ਨਹੀਂ ਦਿੰਦੇ ਵੀ ਆਰਾਮ ਨਾਲ, ਸ਼ਾਂਤੀ ਨਾਲ ਦਿਮਾਗ ਰਿਲੈਕਸ ਹੋ ਕੇ ਬੈਠ ਜੂਗਾ। ਗਾਣੇ ਸੁਣਨੇ ਤਾਂ ਇਹ ਰਾਤ ਨੂੰ ਵੀ, ਦਿਨ ਰਾਤ ਨੂੰ ਉਤਾਰਦੇ ਨਹੀਂ ਇਹਨਾਂ ਨੂੰ। ਇਹ ਬੜੇ ਜਿਹੜੀ ਟੈਕਨੋਲੋਜੀ ਆ, ਬਹੁਤ ਖਤਰਨਾਕ ਆ, ਜਿਹੜਾ ਇਸ ਤਰ੍ਹਾਂ ਜਿਹੜਾ ਇਹਦਾ ਓਵਰ ਯੂਜ਼ ਕਰਨਾ ਲਿਮਟ ਤੋਂ ਜ਼ਿਆਦਾ ਕੋਈ ਵੀ ਚੀਜ਼ ਆ। ਪਹਿਲਾਂ ਜਿਹੜਾ ਟੈਕਨੋਲੋਜੀ ਸੀ ਜਿੰਨੀ ਵੀ ਸੀ, ਉਹਦੇ 'ਚ ਰੇਡੀਏਸ਼ਨ ਐਕਸਪੋਜ਼ਰ ਨਾ ਦੇ ਬਰਾਬਰ ਸੀ ਬਿਲਕੁਲ। ਜਿਹੜੀ ਹੁਣ ਅੱਜ ਕੱਲ੍ਹ ਦੀ ਟੈਕਨੋਲੋਜੀ ਆ ਜਿੰਨੀ ਵੀ ਆ, ਬਲੂਟੁੱਥ ਹੋ ਗਏ ਜਾਂ ਹੋਰ ਇੰਟਰਨੈਟ ਜਿੰਨੇ, ਇਹਦੇ 'ਚ ਰੇਡੀਏਸ਼ਨ ਦਾ ਐਕਸਪੋਜ਼ਰ ਆ ਬੰਦੇ ਨੂੰ 24 ਘੰਟੇ। ਇਹਦੇ ਨਾਲ ਆਪਣੇ ਨਿਊਰੋਨ 'ਤੇ, ਸਾਰੇ ਆਪਣੇ ਨਰਵ ਸਿਸਟਮ 'ਤੇ, ਸਪਰਮ ਕਾਊਂਟ ਜਿਹੜਾ ਹੋਰ ਸਾਰੇ ਮਤਲਬ ਓਵਰਆਲ ਬੋਡੀ 'ਤੇ ਇਫੈਕਟ ਪੈ ਰਿਹਾ, ਜਿਹਦੇ ਦਿਸ ਰਹੇ ਨੇ ਇਫੈਕਟ। ਇਹ ਹੌਲੀ ਹੌਲੀ ਮਿਊਟੇਸ਼ਨਾਂ ਵੀ ਮਤਲਬ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ। ਜਿਹੜਾ ਇੰਨਾ ਰੇਡੀਏਸ਼ਨ ਦਾ ਐਕਸਪੋਜ਼ਰ ਆ, ਜੀਨ ਦੇ ਵਿੱਚ ਚੇਂਜ ਆ ਜਾਣੀ ਹੈ, DNA ਦੇ ਵਿੱਚ।
ਤੇ ਜਿਹੜੇ ਇਹ ਮੈਂ ਹੁਣ ਅੱਜ ਤੁਹਾਨੂੰ ਇਸੇ ਲਈ ਮੈਂ ਵੀਡੀਓ ਬਣਾ ਰਿਹਾ ਕਿਉਂਕਿ ਮੇਰੇ ਕੋਲ ਦੋ ਤਿੰਨ ਪੇਸ਼ੈਂਟ ਆ ਲਏ ਜਿਹੜੇ ਇਹਨਾਂ ਦੇ ਇਸ ਤਰ੍ਹਾਂ ਦੇ, ਜਿਨ੍ਹਾਂ ਨੂੰ ਜਿਹੜਾ ਇਹਨਾਂ ਦਾ ਲਗਾਤਾਰ ਜਿਹੜਾ ਐਕਸਪੋਜ਼ਰ ਸੀ ਉਹਨਾਂ ਨੇ ਦਿੱਤਾ ਕੰਨਾਂ ਨੂੰ ਈਅਰਬਡ ਦਾ, ਮਤਲਬ ਲਾਈ ਰੱਖਦੇ ਸੀ ਇਹਨਾਂ ਨੂੰ, ਗਾਣੇ ਸੁਣੀ ਜਾਣੇ ਜਾਂ ਕੋਈ ਵੀ ਮੋਬਾਇਲ 'ਤੇ, YouTube 'ਤੇ ਕੁਛ ਵੀ ਦੇਖਣਾ, ਸਿੱਧਾ ਫੋਨ ਨਹੀਂ, ਸਿਰਫ ਇਹਨਾਂ ਦਾ ਹੀ ਇਸਤੇਮਾਲ ਕਰਨਾ 24 ਘੰਟੇ, ਤੇ ਉਹਨਾਂ ਨੂੰ ਦਿੱਕਤਾਂ ਆਈਆਂ ਨੇ। ਤਾਂ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਵੀ ਇਹਦਾ ਕੀ ਕੀ ਆਪਾਂ ਨੂੰ ਇਹਦੇ ਨਾਲ ਈਅਰਬਡ ਦੇ ਜਿਹੜੀ ਆਪਾਂ ਓਵਰ ਯੂਜ਼ ਕਰ ਰਹੇ ਹਾਂ, ਉਹਦੇ ਨਾਲ ਕੀ ਕੀ ਦਿੱਕਤਾਂ ਆ ਸਕਦੀਆਂ ਨੇ। ਇੱਕ ਰੀਸੈਂਟਲੀ ਥੋੜ੍ਹੀ ਦੇਰ ਪਹਿਲਾਂ ਮੈਂ ਨੈੱਟ 'ਤੇ ਵੀ ਪੜ੍ਹਿਆ, ਇੱਕ ਲੇਡੀ ਦੇ ਕੰਨ ਦੇ ਵਿੱਚ ਬਲਾਸਟ ਹੋ ਗਿਆ। ਇਹ ਜਿਹੜਾ ਈਅਰਬਡ ਆ, ਲਾਈ ਰੱਖਦੀ ਸੀ 24 ਘੰਟੇ ਸੀ ਵੀ, ਉਹ ਕੋਈ ਮਤਲਬ ਵਧੀਆ ਕੰਪਨੀ ਦਾ, ਇਹ ਨਹੀਂ ਸੀ ਵੀ ਮਾੜਾ ਕੋਈ, ਆਪਾਂ ਕਹਿ ਦਿੰਦੇ ਹਾਂ ਵੀ ਮਾੜੀ ਕੰਪਨੀ ਦਾ ਸੀਗਾ ਵੀ ਉਹ ਹੋ ਗਿਆ। ਕਿਸੇ ਵੀ ਕੰਪਨੀ ਦਾ ਬਲਾਸਟ ਹੋ ਸਕਦਾ, ਕੋਈ ਵੀ ਸੇਫਟੀ ਨਹੀਂ ਹੈ, ਕਦੇ ਵੀ ਹੋ ਸਕਦਾ। ਇਹ ਹੁਣ ਕਿਸਮਤ 'ਤੇ ਡਿਪੈਂਡ ਕਰਦਾ। ਇਸ ਕਰਕੇ ਆਪਾਂ ਹੁਣ ਉਹ ਹੋਇਆ ਕਿ ਜਦੋਂ ਬਲਾਸਟ ਹੋ ਗਿਆ, ਉਹਨੂੰ ਹੁਣ ਸੁਣਨਾ ਬੰਦ ਹੋ ਗਿਆ, ਹੀਅਰਿੰਗ ਲੋਸ ਹੋ ਗਿਆ ਉਹਦਾ, ਤੇ ਹੁਣ ਉਹਨੂੰ ਸੁਣਨ ਦੇ ਲਈ ਮਸ਼ੀਨ ਲਗਾਉਣੀ ਪੈਣੀ ਕੰਨ ਦੇ ਵਿੱਚ, ਤਾਂ ਉਹਨੂੰ ਸੁਣੂਗਾ। ਇੱਕ ਮੇਰੇ ਕੋਲ ਪੇਸ਼ੈਂਟ ਆਇਆ, ਉਹਨੂੰ ਕੰਨ ਦੇ 40 ਕੁ ਸਾਲ ਉਮਰ ਸੀ, 40 42, ਕੰਨ ਦੇ ਵਿੱਚ, ਦੋਨੇ ਕੰਨਾਂ ਦੇ ਵਿੱਚ ਜਦੋਂ ਰਾਤ ਨੂੰ ਪੈਂਦਾ ਜਾਂ ਕਿਤੇ ਸ਼ਾਂਤੀ ਦੇ ਵਿੱਚ ਜਾਂਦਾ, ਜਿੱਥੇ ਸ਼ਾਂਤ ਹੋਵੇ ਮਾਹੌਲ, ਖੜਕਾ ਦੜਕਾ ਨਾ ਹੋਵੇ, ਉਹਨੂੰ ਟੀ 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 ਇਸ ਤਰ੍ਹਾਂ ਮਤਲਬ ਲਗਾਤਾਰ ਆਵਾਜ਼ ਸੁਣਨ ਲੱਗ ਜਾਂਦੀ ਹੈ ਟੀ ਟੀ ਦੀ। ਇਹ ਬਿਮਾਰੀ ਨੂੰ ਕੀ ਕਹਿੰਦੇ ਨੇ, ਜਿਹੜੀ ਆਵਾਜ਼ ਸੁਣਨੀ ਕੰਨ ਦੇ ਵਿੱਚੋਂ? ਟਿਨਾਈਟਸ। ਤਾਂ ਉਹਨੂੰ ਇਹ ਬਿਮਾਰੀ ਹੋ ਗਈ। ਮੈਂ ਉਹਦੀ ਹਿਸਟਰੀ ਲਈ ਵੀ ਸਾਰਾ ਵੀ ਕੋਈ ਕੀ ਹੋਇਆ, ਕਦੇ ਕੋਈ ਸਿਰ 'ਚ ਸੱਟ ਵੱਜੀ ਹੋਵੇ ਜਾਂ ਕੋਈ ਹੋਰ ਕਾਰਨ ਜਿਹੜੇ ਵੀ ਦੇਖੇ, ਤਾਂ ਇਹ ਵਿੱਚ ਕਾਰਨ ਇਹ ਨਿਕਲਿਆ, ਉਹ ਇਹਦਾ ਬਹੁਤ ਈਅਰਬਡ ਦਾ ਬਹੁਤ ਜ਼ਿਆਦਾ ਇਸਤੇਮਾਲ ਕਰਦਾ ਸੀ। ਤੇ ਇੱਕ ਕੇਸ ਸੀ ਮੇਰੇ ਕੋਲ, 35-36 ਸਾਲ ਦਾ ਸੀ ਮੇਲ, ਉਹਨੂੰ ਚੱਕਰ ਨਹੀਂ ਸੀ ਹਟ ਰਹੇ। ਉਹਦੀ ਹਿਸਟਰੀ ਲਈ ਤਾਂ ਉਹਦੀ ਹਿਸਟਰੀ ਵਿੱਚ ਵੀ ਇਹ ਈਅਰਬਡ ਨਿਕਲੇ, ਉਹ ਵੀ ਇਹਦਾ ਬਹੁਤ ਜ਼ਿਆਦਾ ਯੂਜ਼ ਕਰਦਾ ਸੀ। ਤਾਂ ਇਹਦੇ ਨਾਲ ਆਪਾਂ ਨੂੰ ਟਿਨਾਈਟਸ ਦੀ ਵੀ ਪ੍ਰੋਬਲਮ ਹੋ ਸਕਦੀ ਹੈ, ਜਿਹੜੀ ਕੰਨ ਦੀ ਟੀਂ ਟੀਂ। ਚੱਕਰ ਆਉਣੇ ਸ਼ੁਰੂ ਹੋ ਸਕਦੇ ਨੇ ਜੇ ਆਪਾਂ ਇਹਦਾ ਓਵਰ ਯੂਜ਼ ਕਰਨਾ ਸ਼ੁਰੂ ਕਰ ਦਈਏ। ਆਉਣੇ ਹਰ ਇੱਕ ਨੂੰ ਨਹੀਂ, ਇਹ ਹੁਣ ਕੋਈ ਕਹੂਗਾ ਵੀ ਲੋਕਾਂ ਨੇ ਕਮੈਂਟ ਕਰਨਾ, ਮੈਨੂੰ ਤਾਂ ਆਏ ਨਹੀਂ ਹੈਗੇ, ਮੈਂ ਤਾਂ ਇੰਨਾ ਯੂਜ਼ ਕਰਦਾ। ਆਉਣੇ ਜਿਹਨਾਂ ਦਾ ਮਤਲਬ ਪਹਿਲਾਂ ਹੀ ਵੀਕ ਹੋਊਗਾ ਨਾ ਸਿਸਟਮ, ਉਸ ਪਾਸੇ ਨਰਵਸ ਸਿਸਟਮ, ਉਹਨਾਂ ਨੂੰ ਆਉਣੇ ਨੇ, ਹਰ ਇੱਕ ਨੂੰ ਨਹੀਂ ਆਉਣੇ। ਜਿਵੇਂ ਹੁਣ ਕਿਹਾ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ। ਇਹ ਨਹੀਂ ਹੁਣ ਵੀ ਹਰ ਇੱਕ ਨੂੰ ਇਹ ਖਰਾਬ ਕਰਨਗੇ, ਪਰ ਤੁਹਾਨੂੰ ਆ ਸਕਦੀ ਹੈ ਦਿੱਕਤ ਜੇ ਤੁਸੀਂ ਓਵਰ ਯੂਜ਼ ਕਰੋਗੇ। ਚੱਕਰ ਇਹਦੇ ਨਾਲ ਆ ਸਕਦੇ ਨੇ। ਇੱਕ ਇਹਦੇ ਨਾਲ ਕੰਨ ਦੀ ਇਨਫੈਕਸ਼ਨ ਹੋ ਸਕਦੀ ਆ, ਕੰਨ ਡੁੱਲਣੇ ਸ਼ੁਰੂ ਹੋ ਸਕਦੇ ਨੇ, ਜਿਹਨੂੰ ਕਹਿੰਦੇ ਓਟੋਰੀਆ, ਕਿਉਂਕਿ ਇਹ ਜਦੋਂ ਕੰਨਾਂ 'ਚ ਲਾਈ ਰੱਖਣੇ ਨੇ, ਹਵਾ ਪੈਂਦੀ ਨਹੀਂ ਕੰਨ ਦੇ ਵਿੱਚ, ਵੈਟ ਜਦੋਂ ਹੋ ਗਈ, ਇਹ ਜਿਹੜੀ ਵੈਕਸ ਆ ਉਹ ਇਕੱਠੀ ਹੋ ਜਾਂਦੀ ਹੈ, ਉਹਦੇ 'ਚ ਬੈਕਟੀਰੀਆ ਜ਼ਿਆਦਾ ਬਣਨ ਲੱਗ ਜਾਂਦੇ ਨੇ। ਜਦੋਂ ਇਨਫੈਕਸ਼ਨ ਹੋ ਗਈ, ਫਿਰ ਕੰਨ ਡੁੱਲਣੇ ਸ਼ੁਰੂ ਹੋ ਜਾਂਦੇ ਨੇ। ਕੰਨ ਦੇ ਜਿਹੜੇ ਪਰਦਾ, ਉਹਦੇ 'ਚ ਗਲੀ ਵੀ ਹੋ ਸਕਦੀ ਆ। ਕੰਨ ਦਰਦ ਹੋਣਾ ਸ਼ੁਰੂ ਹੋ ਸਕਦਾ। ਕੰਨ ਜਦੋਂ ਦਰਦ ਹੁੰਦਾ, ਫਿਰ ਕਈ ਵਾਰ ਇੱਥੇ ਤੱਕ ਦਰਦ ਜਾਂਦਾ ਸਾਰੇ, ਰੋਟੀ ਖਾਣ ਦੇ ਵਿੱਚ ਫਿਰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਆ। ਅਖੀਰ ਦੇ ਵਿੱਚ ਜਦੋਂ ਮਤਲਬ ਨਾ ਠੀਕ ਹੋਵੇ ਕੰਨ, ਫਿਰ ਪਰਦੇ 'ਚ ਗਲੀ ਹੋ ਕੇ ਡੁੱਲਣੇ ਵੀ ਸ਼ੁਰੂ ਹੋ ਜਾਂਦੇ ਨੇ। ਅਤੇ ਹੋਰ ਇਹਦਾ ਸਭ ਤੋਂ ਵੱਡਾ ਹੋਰ ਨੁਕਸਾਨ ਕੀ ਆ? ਇਹਨੇ ਆਪਾਂ ਨੂੰ ਮਤਲਬ ਜਿਹੜੀ ਟੈਕਨੋਲੋਜੀ ਆ, ਜਿਹੜੇ earbud ਜਿਹੜੇ ਨੇ, ਤੋੜਤਾ ਸਮਾਜ ਤੋਂ, ਲੋਕਾਂ ਤੋਂ ਤੋੜਤਾ। ਜੇ ਆਪਾਂ ਹੁਣ ਜਿਵੇਂ ਕੋਈ ਬੱਸ ਵਿੱਚ ਵੀ ਬੈਠਾ ਬੰਦਾ, ਲਾ ਕੇ earbud ਮਸਤ ਹੋ ਕੇ ਬਸ ਗਾਣੇ ਆਪਣੀ ਦੁਨੀਆ 'ਚ ਖੋ ਜਾਂਦਾ, ਬਾਕੀ ਮਤਲਬ ਦੁਨੀਆ ਤੋਂ ਟੁੱਟ ਜਾਂਦਾ, ਬਿਲਕੁਲ ਕੱਟ ਆਫ ਹੋ ਜਾਂਦਾ। ਉਹਨੂੰ ਕੋਈ ਪਤਾ ਨਹੀਂ ਹੁੰਦਾ ਆਲੇ ਦੁਆਲੇ ਕੀ ਹੋ ਰਿਹਾ ਮੇਰੇ, ਬਸ ਆਪਣਾ ਹੀ ਮਸਤੀ ਦੇ ਵਿੱਚ ਗਾਣੇ ਸੁਣੀ ਜਾਂਦਾ, ਸਿਰ ਹਿਲਾਈ ਜਾਂਦਾ ਬੈਠਾ। ਨਹੀਂ ਜੇ ਪਹਿਲਾਂ ਕੋਈ ਟਾਈਮ ਸੀ, ਬੰਦਾ ਬੱਸ 'ਚ ਬੈਠਦਾ ਸੀ, ਆਲੇ ਦੁਆਲੇ ਕੋਈ ਮਤਲਬ ਸਾਥ ਹੋ ਗਿਆ, ਉਹਦੇ ਨਾਲ ਬੰਦਾ ਗੱਲਬਾਤ ਕਰੇ ਲੈਂਦਾ ਕੋਈ ਨਾ ਕੋਈ। ਹੁਣ ਬਸ ਸਿਰਫ ਆਪਣੇ ਜੋਗਾ ਰਹਿ ਗਿਆ ਉਹ, ਕੋਈ ਮਤਲਬ ਕਿਸੇ ਨਾਲ ਗੱਲ ਨਹੀਂ ਕਰਦਾ। ਘਰ 'ਚ ਜੇ ਕੋਈ ਬੈਠਾ, ਉਹ ਆਪਣੇ ਬਸ ਲਾ ਕੇ ਇੱਕ ਪਾਸੇ ਖੂੰਜੇ 'ਚ ਬਹਿ ਕੇ ਜਾਂ ਤਾਂ ਸਹੇਲੀ ਨਾਲ ਗੱਲਾਂ ਕਰੀ ਜਾਣੀਆਂ ਜਾਂ ਗਾਣੇ ਸੁਣੀ ਜਾਣੇ, ਬਸ ਆਹ ਕੰਮ ਰਹਿ ਗਿਆ। ਅਤੇ ਜੇ ਇਹਦੇ ਨਾਲ ਜੇ ਆਪਾਂ ਕਿਤੇ ਸੜਕ 'ਤੇ ਜਾਂਦੇ ਹਾਂ ਜਾਂ ਕੋਈ ਡਰਾਈਵ ਕਰ ਰਹੇ ਹਾਂ ਜਾਂ ਸੜਕ 'ਤੇ ਤੁਰੇ ਜਾ ਰਹੇ ਹਾਂ, ਬੰਦੇ ਦਾ ਧਿਆਨ ਹੀ ਟੁੱਟ ਜਾਂਦਾ, ਕੋਈ ਪਿੱਛੋਂ ਵਹੀਕਲ ਆ ਰਿਹਾ ਉਹ ਨਹੀਂ ਪਤਾ ਲੱਗਦਾ। ਇਸ ਤਰ੍ਹਾਂ ਐਕਸੀਡੈਂਟ ਵੀ ਕਈ ਹੋਏ ਨੇ ਇਹਨਾਂ ਕਰਕੇ, ਕਿਉਂਕਿ ਹੋਰਨ ਨਹੀਂ ਸੁਣਦਾ, ਪਿੱਛੋਂ ਆਵਾਜ਼ ਨਹੀਂ ਸੁਣਦੀ, ਬੰਦਾ ਮਸਤ ਹੋਇਆ ਹੁੰਦਾ ਜਿਹੜੇ ਸੁਣ ਰਿਹਾ ਹੁੰਦਾ ਕੋਈ ਗਾਣੇ ਜਾਂ ਕੋਈ ਵੀਡੀਓ ਕੋਈ ਸੁਣ ਰਿਹਾ ਹੁੰਦਾ ਉਹਦੇ ਵਿੱਚ, ਫੋਨ ਦੇ ਵਿੱਚ, ਅਤੇ ਐਕਸੀਡੈਂਟ ਵੀ ਕਰਵਾ ਬੈਠਦਾ ਇਹਨਾਂ ਕਰਕੇ। ਹੋਰ ਵੀ ਇਸ ਤਰ੍ਹਾਂ ਇਹਨਾਂ ਦੇ ਟੈਕਨੋਲੋਜੀ ਦੇ ਬਹੁਤ ਭਿਆਨਕ ਜਿਹੜੇ ਨਤੀਜੇ ਆਉਣ ਵਾਲੇ ਟਾਈਮ 'ਚ ਵੀ ਦੇਖਣ ਨੂੰ ਮਿਲਣਗੇ, ਜਿਹੜੇ ਇਹਦੀ ਰੇਡੀਏਸ਼ਨ ਐਕਸਪੋਜ਼ਰ ਦੇ। ਆਹ ਤਾਂ ਜਿਹੜੇ ਹੁਣ ਦਿਸਣੇ ਸ਼ੁਰੂ ਹੋ ਗਏ ਨੇ ਜਿਹੜੇ ਸਾਰੇ ਤੁਹਾਨੂੰ ਮੈਂ ਦੱਸ ਰਿਹਾ ਕੰਨਾਂ ਦੀ ਜਿਹੜੀ ਪ੍ਰੋਬਲਮ। ਤਾਂ ਜਿਹੜੀ ਆਪਾਂ ਨੂੰ ਟੈਕਨੋਲੋਜੀ ਦਾ ਲਿਮਟ ਦੇ ਵਿੱਚ ਹੀ ਇਸਤੇਮਾਲ ਕਰਨਾ ਚਾਹੀਦਾ। ਕੋਈ ਵੀ ਆਈਟਮ ਆ ਜਿਹੜੀ ਟੈਕਨੋਲੋਜੀ ਦੀ, ਜੇ ਆਪਾਂ ਓਵਰ ਯੂਜ਼ ਕਰਾਂਗੇ ਤਾਂ ਉਹਦੀਆਂ ਦਿੱਕਤਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਹੀ ਮਿਲਣਗੀਆਂ। ਤਾਂ ਉਮੀਦ ਕਰਦਾ ਮੇਰੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਜੇ ਤੁਹਾਨੂੰ ਪਸੰਦ ਆਈ ਤਾਂ ਅੱਗੇ ਜਾਣਕਾਰੀ ਸ਼ੇਅਰ ਕਰੋ। ਧੰਨਵਾਦ।